ਆਮ ਆਦਮੀ ਪਾਰਟੀ ਦੇ ਹਲਕਾ ਫਗਵਾੜਾ ਤੋਂ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਹੇਠ ਨਗਰ ਨਿਗਮ ਫਗਵਾੜਾ ਵੱਲੋਂ ਇੱਕ ਕਰੋੜ ਦੀ ਲਾਗਤ ਨਾਲ ਹੋਣ ਵਾਲੇ ਵੱਖ-ਵੱਖ ਵਿਕਾਸ ਕਾਰਜਾਂ ਦੀ ਸ਼ੁਰੂਆਤ ਹਰਨੂਰ ਸਿੰਘ ਮਾਨ, ਸਪੋਕਸਪਰਸਨ ਪੰਜਾਬ ਵੱਲੋਂ ਕੀਤੀ ਗਈ। ਇਸ ਮੌਕੇ ਹਰਨੂਰ ਸਿੰਘ ਮਾਨ ਨੇ ਕਿਹਾ ਕਿ ਪਿੰਡਾਂ ਅਤੇ ਸ਼ਹਿਰਾਂ ਦੇ ਵਿਕਾਸ ਕਾਰਜਾਂ ਲਈ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਪੂਰਨ ਵਿਕਾਸ ਨੂੰ ਆਪਣਾ ਟੀਚਾ ਮਿੱਥ ਕੇ ਫਗਵਾੜਾ ਹਲਕੇ ਦੀ ਪੂਰੀ ਆਮ ਆਦਮੀ ਪਾਰਟੀ ਦੀ ਟੀਮ ਦਿਨ ਰਾਤ ਕੰਮ ਕਰ ਰਹੀ ਹੈ। ਉਨ੍ਹਾਂ ਸ਼ਹਿਰ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਸ਼ਹਿਰ ਦਾ ਚਹੁਪੱਖੀ ਵਿਕਾਸ ਬਿਨਾਂ ਕਿਸੇ ਭੇਦਭਾਵ ਦੇ ਕਰਵਾਇਆ ਜਾਵੇਗਾ।
ਸਾਡੇ ਜਿਹੜੇ ਫਗਵਾੜੇ ਦੇ ਜਿਹੜੇ ਵਿਕਾਸ ਦੇ ਕੰਮਾਂ ਦੀ ਜਿਹੜੀ ਕੜੀ ਆ, ਉਸ ਨੂੰ ਹੋਰ ਤੇਜ਼ੀ ਨਾਲ ਅੱਗੇ ਲੈ ਕੇ ਜਾਂਦੇ ਹੋਏ ਅੱਜ ਹਰਗੋਬਿੰਦ ਨਗਰ, ਜਿੱਥੇ ਵਿਰਕ ਹਸਪੀਟਲ ਤੋਂ ਅ, ਬੰਸਲ ਮੈਡੀਕਲ ਦੇ ਨਾਲ ਨਾਲ ਜਿਹੜੀ ਸੜਕ ਜਿਹੜੀ ਅੰਦਰ ਨਿਊ ਏਜੰਸੀ ਟਾਊਨ ਤੇ ਹੋਰ ਨਿਊ ਮਾਡਲ ਟਾਊਨ ਹਰਗੋਬਿੰਦ ਨਗਰ ਦੀ ਕਨੈਕਟਡ ਸੜਕ ਹੈ, ਲੁੱਕ ਨਾਲ ਬਣਨ ਵਾਲੀ। ਇੱਕ ਸਮੇਂ ਦੇ ਨਾਲ ਹੋਇਆ ਕੀ ਕਿ ਜਿਹੜਾ ਲੁੱਕ ਦਾ ਸੀਜ਼ਨ ਸੀਗਾ, ਉਹ ਜਦੋਂ ਲੇਟ ਚੱਲਣ ਕਰਕੇ ਜਿਹੜੀਆਂ ਲੁੱਕ ਨਾਲ ਬਣਨ ਵਾਲੀਆਂ ਸੜਕਾਂ ਸੀ, ਉਹਨਾਂ ਵਿੱਚ ਦੇਰੀ ਹੋ ਗਈ। ਸਮੇਂ-ਸਮੇਂ ਤੇ ਸੀਮੈਂਟਡ ਤੇ ਸੀਸੀ ਵਾਲੀਆਂ ਜਿੰਨੀਆਂ ਵੀ ਸੜਕਾਂ ਅਸੀਂ ਕੰਪਲੀਟ ਕਰਦੇ ਆਏ ਆ, ਪਰ ਜਿਹੜੀਆਂ ਲੁੱਕ ਵਾਲਾ ਸੀਜ਼ਨ ਕਰਕੇ ਜਿਹੜੀਆਂ ਛੇ ਵੱਡੀਆਂ ਸੜਕਾਂ ਸ਼ਹਿਰ ਦੇ ਵਿੱਚ ਬਣਨੀਆਂ, ਇਸ ਤੋਂ ਫ- ਅ, ਇਸ ਇਸ ਸੜਕ ਤੋਂ ਇਲਾਵਾ ਜਿਹੜੀ ਪਲਾਹੀ ਰੋਡ ਤੋਂ ਲੈ ਕੇ ਕਮਲਾ ਨਹਿਰੂ ਕਾਲਜ ਨੂੰ ਟੱਪਦੀ ਹੋਈ ਅੱਗੇ ਜਾ ਕੇ ਸਿਵਲ ਹਸਪੀਟਲ ਦੇ ਲਾਗੇ ਜਿਹੜੀ ਰੋਡ ਆਏਗੀ, ਉਹ ਖੱਤਾ ਕਾਰਪੋਰੇਸ਼ਨ ਦੇ ਅੰਡਰ ਅਧੀਨ ਆਉਂਦੀ ਹੈ, ਉਸ ਨੂੰ ਵੀ ਬਣਾਇਆ ਜਾਏਗਾ। ਅ, ਜੈਨ ਮਾਡਲ ਸਕੂ- ਸਕੂਲ ਵਾਲੀ ਜਿਹੜੀ ਸੜਕ ਆ, ਜਿਹੜੀ ਹੁਸ਼ਿਆਰਪੁਰ ਰੋਡ ਉੱਤੇ, ਉਸ ਨੂੰ ਵੀ ਬਹੁਤ ਜਲਦੀ ਇਸ ਪ੍ਰੋਜੈਕਟ ਦੇ ਨਾਲ ਬਣਾ ਦਿੱਤਾ ਜਾਏਗਾ। ਅ, ਸ਼ਹਿਰ ਦੇ ਵਿੱਚ ਦੀ ਜਿੱਥੇ ਪੁਰਾਣਾ ਡਾਕਖਾਨਾ ਲੱਗਦਾ, ਉਹ ਵੀ ਜਿਹੜੀ ਸੀਮੈਂਟਡ ਜਿਹੜੀ ਲੁੱਕ ਵਾਲੀ ਸੜਕ ਆ, ਉਸ ਨੂੰ ਵੀ ਇਸ ਪ੍ਰੋਜੈਕਟ ਦੇ ਨਾਲ, ਇਸ ਉਦਘਾਟਨ ਦੇ ਨਾਲ ਸ਼ੁਰੂ ਕਰਵਾ ਕੇ ਉਸ ਨੂੰ ਵੀ ਬੜੀ ਜਲਦ ਤੋਂ ਜਲਦ ਸ਼ੁਰੂ ਕਰ ਦਿੱਤਾ ਜਾਵੇਗਾ। ਮੈਂ ਦੱਸਣਾ ਚਾਹਾਂਗਾ ਕਿ ਇਸ ਐਸਟੀਮੇਟ, ਇਸ ਪੂਰੇ ਪ੍ਰੋਜੈਕਟ ਦੀ ਜਿਹੜੀ ਕਾਸਟਿੰਗ ਆ, ਲਗਭਗ ਇੱਕ ਕਰੋੜ ਦੇ ਆਸ-ਪਾਸ ਆ। ਮੈਂ ਧੰਨਵਾਦ ਕਰਨਾ ਚਾਹਾਂਗਾ ਪੰਜਾਬ ਦੇ ਮੁੱਖ ਮੰਤਰੀ ਸਦਰੇ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ। ਮੈਂ ਧੰਨਵਾਦ ਕਰਨਾ ਚਾਹਾਂਗਾ ਡਾਕਟਰ ਰਵਜੋਤ ਜੀ, ਜਿਹੜੇ ਸਾਡੇ ਲੋਕਲ ਬਾਡੀ ਦੇ ਮਿਨਿਸਟਰ ਨੇ। ਮੈਂ ਧੰਨਵਾਦ ਕਰਨਾ ਚਾਹਾਂਗਾ ਸਰਦਾਰ ਜੋਗਿੰਦਰ ਸਿੰਘ ਮਾਨ, ਹਲਕਾ ਇੰਚਾਰਜ ਫਾਦਰ ਸਾਹਿਬ, ਜਿਨ੍ਹਾਂ ਦੇ ਪੁਰਜ਼ੋਰ ਕੋਸ਼ਿਸ਼ਾਂ ਦੇ ਨਾਲ ਨਾਲ ਇਹ ਸਾਰੇ ਪ੍ਰੋਜੈਕਟ ਹੈ, ਜਿਹੜੇ ਫਗਵਾੜੇ ਦੀ ਤਰੱਕੀ ਆ, ਉਸ ਨੂੰ ਅਸੀਂ ਜਲਦ ਤੋਂ ਜਲਦ ਜਿਹੜੇ ਨਿਪਟਾ ਸਕਾਂਗੇ। ਕਿ ਸਾਨੂੰ ਉਮੀਦ ਹੈ ਕਿ ਜਿਹੜੀ ਆਉਣ ਵਾਲੀ ਕਾਰਪੋਰੇਸ਼ਨ ਇਲੈਕਸ਼ਨ ਹੈ, ਜਿਵੇਂ ਦੀਪਾ ਜੀ ਨੇ ਵੀ ਕਿਹਾ ਕਿ ਪਹਿਲੋਂ ਜਿਹੜੇ ਕਾਰਪੋਰੇਸ਼ਨ ਜਿਹੜੇ ਧਾਂਦਲੇ ਤੇ ਨੈਕਸਸ ਚੱਲਦੇ ਸੀਗੇ ਐਮਸੀਆਂ ਦੇ, ਠੇਕੇਦਾਰਾਂ ਦੇ, ਅਸੀਂ ਇੱਕ ਤਰ੍ਹਾਂ ਦੇ ਉਸ ਕੱਟ ਆਫ ਕਰਨ ਨੂੰ, ਸਿਸਟਮ ਨੂੰ ਦੁਬਾਰਾ ਤੋਂ ਬੁਣਨ ਵਿੱਚ ਸਾਨੂੰ ਥੋੜ੍ਹਾ ਜਿਹਾ ਸਮਾਂ ਲੱਗ ਗਿਆ, ਪਰ ਤੁਹਾਨੂੰ ਆਉਣ ਵਾਲੇ ਕੁਝ ਥੋੜ੍ਹੇ ਸਮੇਂ ਦੇ ਵਿੱਚ ਹੀ ਮੈਂ ਦੇਖੋ, ਮੈਂ ਇਸ ਫਗਵਾੜੇ ਦਾ ਸ਼ਹਿਰ ਦਾ ਮੁੰਡਾ ਆ, ਇਹ ਸ਼ਹਿਰ ਦੀ ਮੇਰੀ ਜੰਮਪਲ ਆ, ਇਹ ਸ਼ਹਿਰ ਨੂੰ ਅੱਗੇ ਲੈ ਕੇ ਜਾਣਾ ਮੇਰੇ ਲਈ।
ਇਸ ਦੌਰਾਨ ਹਰਮੇਸ਼ ਪਾਠਕ ਅਤੇ ਗੁਰਦੀਪ ਦੀਪਾ ਨੇ ਜਿੱਥੇ ਵਿਕਾਸ ਕਾਰਜ ਸ਼ੁਰੂ ਕਰਵਾਉਣ ਲਈ ਪੰਜਾਬ ਸਰਕਾਰ ਤੇ ਸਰਦਾਰ ਮਾਨ ਦਾ ਧੰਨਵਾਦ ਕੀਤਾ, ਉੱਥੇ ਹੀ ਉਨ੍ਹਾਂ ਆਖਿਆ ਕਿ ਜਲਦ ਹੀ ਇਹ ਵਿਕਾਸ ਕਾਰਜ ਪੂਰੇ ਕਰਵਾਏ ਜਾਣਗੇ ਤੇ ਸ਼ਹਿਰ ਵਾਸੀਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਫਗਵਾੜਾ ਦੇ ਵਿੱਚ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਫਗਵਾੜਾ, ਔਰ ਹਰਜੀ ਮਾਨ, ਸਪੋਕਸਮੈਨ ਪੰਜਾਬ, ਇਹਨਾਂ ਦੀ ਰਹਿਨੁਮਾਈ ਦੇ ਹੇਠ ਜੋ ਛੇ ਕੰਮ ਲੁੱਕ ਵਾਲੇ, ਛੇ ਸੜਕਾਂ ਨਵੀਆਂ ਬਣਨ ਜਾ ਰਹੀਆਂ ਹਨ। ਅਸੀਂ ਅ, ਹਰਜੀ ਮਾਨ ਔਰ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਬਹੁਤ ਹੀ ਪੁਰਾਣੀ ਇੱਕ ਮੰਗ ਸੀ ਲੋਕਾਂ ਦੀ ਸੜਕਾਂ ਦੀ, ਉਹ ਅੱਜ ਕੰਮ ਸ਼ੁਰੂ ਕੀਤੇ ਗਏ ਨੇ। ਔਰ ਸਾਰੇ ਹੀ ਜਿੰਨੇ ਵੀ ਮੇਰੇ ਸਾਥੀ ਵੱਖ-ਵੱਖ ਵਾਰਡਾਂ ਤੋਂ ਅੱਜ ਇਸ ਉਦਘਾਟਨ ਵਿੱਚ ਔਰ ਮੀਟਿੰਗ ਵਿੱਚ ਸ਼ਾਮਲ ਹੋਏ ਆ, ਉਹਨਾਂ ਦਾ ਵੀ ਧੰਨਵਾਦ। ਇਸੇ ਹੀ ਤਰ੍ਹਾਂ ਅਸੀਂ ਤੁਹਾਡੀ ਸੇਵਾ ਦੇ ਵਿੱਚ ਫਗਵਾੜਾ ਦੀ ਤਤਪਰ ਰਵਾਂਗੇ। ਜਿਸ ਕਿਸੇ ਨੂੰ ਵੀ ਕਿਸੇ ਦੇ ਵੀ ਮਹੱਲੇ ਦੇ ਵਿੱਚ ਕੋਈ ਪੈਚ ਵਰਕ, ਕੋਈ ਲਾਈਟ ਦੀ ਕੰਪਲੇਂਟ ਆ, ਉਹ ਜਿੰਨੇ ਵੀ ਸਾਡੇ ਆਮ ਆਦਮੀ ਵਰ- ਪਾਰਟੀ ਦੇ ਵਰਕਰ ਤੁਹਾਡੇ ਵਾਰਡਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਨਾਲ ਸੰਪਰਕ ਕਰੋ, ਤਾਂ ਜੋ ਜੋ ਬਹੁਤ ਪਿਛਲੀਆਂ ਸਰਕਾਰਾਂ ਵਿੱਚ ਪਿੱਛੇ ਪੈ ਗਏ ਕੰਮ ਨੇ ਔਰ ਨਗਰ ਨਿਗਮ ਦੇ ਵਿੱਚ ਜਿਹੜੀਆਂ ਪਿਛਲਾ ਨਗਰ ਨਿਗਮ ਸੀ ਜੋ ਅ, ਕੰਮ ਨਹੀਂ ਸੀ, ਗੱਲਾਂ ਕਰਦਾ ਸੀ, ਉਸ ਨੂੰ ਅਸੀਂ ਇਹ ਦੂਰ ਕਰੀਏ। ਜਿੰਨੀ ਜਲਦੀ ਹੋ ਸਕੇ ਇੱਕ ਸ਼ਹਿਰ ਦੀ ਵਧੀਆ ਦਿੱਖ ਬਣੇ, ਪਾਰਕਾਂ ਦਾ ਕੰਮ ਚੰਗੀ ਤਰ੍ਹਾਂ ਸੁਚਾਰੂ ਢੰਗ ਨਾਲ ਚੱਲੇ, ਸੜਕਾਂ ਦਾ ਕੰਮ ਚੱਲੇ, ਲਾਈਟਾਂ ਦਾ ਜਿਹੜਾ ਕੰਮ ਰੁਕਿਆ ਪਿਆ ਸੀ ਉਹ ਚੱਲੇ।